ਕਿਸਾਨਾਂ ਦਾ ਮਸਲਾ ਹੈਗਾ ਆ ਕਿ ਸਮਾਨ ਜਿਹੜਾ ਆ ਕੁਝ ਲੀਡਰਾਂ ਦੇ ਘਰੋਂ ਮਿਲਦਾ ਪਿਆ ਵਾ, ਕੁਝ ਥਾਣਿਆਂ ਤੇ ਮਿਲਦਾ ਪਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਧਿਆਨ ਦੇ ਵਿੱਚ ਆਈ ਜੀ। ਜੇ ਕੋਈ ਕਿਸੇ ਨੂੰ ਕੋਈ ਕੰਸਰਨ ਹੈਗਾ ਤਾਂ ਦੱਸ ਦਿਓ, ਉਹ ਤਾਂ ਹੋ ਜੂਗਾ ਕੀ।
ਕਿਸਾਨਾਂ ਦੇ ਮਸਲੇ ਲੈ ਕੇ ਕੋਈ ਸਰਕਾਰ ਵੱਲੋਂ ਕੋਈ ਪਹਿਲ ਕਦਮੀ ਕੀਤੀ ਜਾ ਰਹੀ ਸੈਂਟਰ ਦੇ ਨਾਲ ਕੋਈ ਇਦਾਂ ਦਾ ਕੋਈ ਜਿਹੜਾ ਮਸਲਾ ਹੱਲ ਹੋ ਜੇ?
ਪੰਜਾਬ ਸਰਕਾਰ, ਦੇਖੋ, ਇਸ ਤਰ੍ਹਾਂ ਹੈ ਕਿ ਆਲਰੇਡੀ ਬਹੁਤ ਸਾਰੀਆਂ ਮੀਟਿੰਗਸ ਨੇ ਜਿਹੜੀਆਂ ਉਹ ਪੰਜਾਬ ਸਰਕਾਰ ਵੱਲੋਂ ਇਨੀਸ਼ੀਏਟ ਕਰਕੇ ਉਹ ਕਰਵਾਈਆਂ ਜਾ ਚੁੱਕੀਆਂ ਨੇ।
ਅੱਜ ਹਲਕਾ ਭੁਲੱਥ ਨੂੰ ਤੁਸੀਂ ਆਏ ਹੋ, ਪਹਿਲੀ ਵਾਰੀ ਆਏ ਹੋ ਜੀ ਆਇਆਂ ਨੂੰ। ਅੱਜ ਤੁਸੀਂ ਕੀ ਦੇ ਕੇ ਗਏ ਹੋ ਸਾਡੇ ਹਲਕਾ ਭੁਲੱਥ ਨੂੰ?
ਉਹ ਜੋ ਮੇਰਾ ਵੀਰ ਹਰਸਿਮਰਨ, ਜੋ ਸਾਡੀ ਸਾਰੀ ਟੀਮ ਕਹੂਗੀ ਜੀ, ਉਹੀ ਮਿਲੂਗਾ।
ਸਰ, ਸਬ ਡਿਵੀਜ਼ਨ ਭੁਲੱਥ ਵਿੱਚ ਪਿਛਲੇ ਲੰਮੇ ਸਮੇਂ ਤੋਂ ਨਾ ਤੇ ਤਹਿਸੀਲਦਾਰ ਸਾਹਿਬ ਨੇ, ਨਾ ਨਾਇਬ ਤਹਿਸੀਲਦਾਰ ਸਾਹਿਬ ਨੇ ਬੈਠਦੇ, ਇੱਥੇ ਕੋਈ ਨਿਯੁਕਤ ਨਹੀਂ ਹੈਗੇ, ਜਿਸ ਕਰਕੇ ਤਕਸੀਮਾਂ ਦੇ ਕੇਸ ਜਾਂ ਹੋਰ ਸੰਬੰਧਿਤ ਕੇਸ ਲੋਕ ਬੜੇ ਖੱਜਲ ਖਰਾਬ ਹੋ ਰਹੇ ਨੇ। ਇੱਥੋਂ ਤੱਕ ਕਿ ਐਫੀਡੇਵਿਟ ਵੀ ਸਾਈਨ ਹੋਣ ਕਪੂਰਥਲੇ ਵਾਸਤੇ ਜਾਂਦੇ ਨੇ।
ਨਹੀਂ ਹੈ ਨਹੀਂ ਜੀ ਲੋਕਲ।
ਨਹੀਂ ਹੈਗਾ ਜੀ ਕੋਈ।
ਨਾਇਬ ਤਹਿਸੀਲਦਾਰ ਕਪੂਰਥਲਾ ਨੂੰ ਚਾਰਜ ਦਿੱਤਾ ਹੋਇਆ ਹੈ ਨਾਇਬ ਤਹਿਸੀਲਦਾਰ ਭੁਲੱਥ ਦਾ।
ਅੱਛਾ, ਓਕੇ,
ਸਰ, ਸਾਡੇ ਕੋਲੇ we have out of the 10 sanctioned post, only 3 ਨਾਇਬ ਤਹਿਸੀਲਦਾਰ।
ਅੱਛਾ, ਕੋਈ ਗੱਲ ਨਹੀਂ, ਤੁਸੀਂ ਮੈਂ ਕੋਈ ਗੱਲ ਨਹੀਂ, ਤੁਸੀਂ ਕੱਲ੍ਹ ਨੂੰ ਛੁੱਟੀ ਹੈ, ਮੈਂ ਪਰਸੋਂ ਹੀ ਜਿਹੜੇ ਕੰਸਰਨ ਮਿਨਿਸਟਰ ਉਹਨਾਂ ਦੇ ਐਫਸੀਆਰ ਨੂੰ ਕਹਿ ਕੇ ਕਰਵਾ ਦਿੰਦੇ ਹਾਂ।
ਸਰ, ਪੂਰੇ ਡਿਸਟ੍ਰਿਕਟ 'ਚ ਸਿਰਫ ਤਿੰਨ ਨਾਇਬ ਤਹਿਸੀਲਦਾਰ ਲੱਗੇ ਹੋਏ ਨੇ ਪੂਰੇ ਡਿਸਟ੍ਰਿਕਟ।
ਕਰਵਾ ਦਿੰਦੇ ਜੀ, ਕਰਵਾ ਦਿੰਦੇ ਹਾਂ, ਕਰਵਾ ਦਿੰਦੇ।
ਸਰ, ਮੈਂ ਪੈਟਰੋਲ ਤੋਂ ਗਿਰ
ਸਰ, ਨਗਰ ਪੰਚਾਇਤ ਚੋਣਾਂ ਤੁਹਾਡੇ ਇੱਥੇ ਦੋ ਬਣੀਆਂ ਔਰ ਉਹਨਾਂ ਵਾਸਤੇ ਕੋਈ ਡਿਵੈਲਪਮੈਂਟ ਵਾਸਤੇ ਕੋਈ ਵਿਸ਼ੇਸ਼ ਫੰਡ ਜਾਂ ਹਲਕੇ ਭੁਲੱਥ ਵਾਸਤੇ ਕੋਈ?
ਮੈਂ ਉਹੀ ਦੱਸਿਆ ਨਾ ਜੀ ਕਿ ਉਹ ਜਿਹੜਾ ਸਾਰੇ ਦੀ ਸਾਰੀਆਂ ਪ੍ਰਪੋਜ਼ਲਾਂ ਨੇ ਉਹ ਇੱਥੋਂ ਜਾਣੀਆਂ ਨੇ। ਹੁਣ ਇਹ ਅੱਜ ਪ੍ਰਧਾਨ ਜੀ ਨੇ ਚਾਰਜ ਸੰਭਾਲਿਆ, ਇਹ ਹਰਸਿਮਰਨ ਜੀ ਨਾਲ ਸਾਰੇ ਸਾਥੀਆਂ ਨਾਲ ਸਲਾਹ ਮਸ਼ਵਰਾ ਕਰਕੇ ਜੋ ਵੀ ਪ੍ਰਪੋਜ਼ਲਾਂ ਭੇਜਣਗੇ ਉਹਨਾਂ ਨੂੰ ਮਨਜ਼ੂਰ ਕਰਕੇ ਉਹ ਪੈਸੇ ਆ ਜਾਣਗੇ। ਤੇ ਤੁਸੀਂ ਇਸ ਬਜਟ 'ਤੇ ਦੇਖਿਆ ਹੋਊਗਾ, ਹੈਲਥ ਦੇ ਉੱਪਰ, ਐਜੂਕੇਸ਼ਨ ਦੇ ਉੱਪਰ, ਸਪੋਰਟਸ ਦੇ ਉੱਪਰ, ਓਵਰਆਲ ਡਿਵੈਲਪਮੈਂਟ ਦੇ ਲਈ ਕਿੰਨਾ ਵਧੀਆ ਔਰ ਵੱਡਾ ਬਜਟ ਹੈ ਜਿਹੜਾ ਉਹ ਪੇਸ਼ ਹੋਇਆ। ਸੋ ਸਾਰੇ ਕੰਮ ਹੋਣਗੇ, ਪ੍ਰਪੋਜ਼ਲ ਇੱਥੋਂ ਜਾਣੀ ਚਾਹੀਦੀਆਂ ਨੇ।
ਕੁਝ ਪਿੰਡਾਂ ਦੀਆਂ ਪੰਚਾਇਤਾਂ ਬਣੀਆਂ, ਉਹਨਾਂ ਨੂੰ ਅਜੇ ਤੱਕ ਚਾਰਜ ਨਹੀਂ ਦਿੱਤੇ ਜਾ ਰਹੇ, ਉਹਦੇ ਕੀ ਕਾਰਨ ਹੈ? ਸਰਕਾਰ ਕਹਿ ਰਹੀ ਸੀ ਕਿ ਪਿੰਡਾਂ ਜਿਹੜੀ ਸਰਕਾਰ ਪਿੰਡਾਂ ਤੋਂ ਹੀ।
ਨਹੀਂ, ਚਾਰਜ ਕਿਉਂ ਨਹੀਂ ਦਿੱਤੇ ਜਾਣੀ?
ਨਹੀਂ ਸਰ, ਦਿੱਤੇ ਜੀ, ਆਲਰੇਡੀ ਸਾਰਿਆਂ ਨੂੰ ਦਿੱਤੇ ਹੋਏ ਜੀ।
ਕੀ
ਉਹ ਲੇਟ ਸੀਗਾ ਆਡਿਟ
ਕਈ ਵਾਰੀ ਟੇਕ ਓਵਰ ਹੈਂਡ ਓਵਰ ਦੇ ਵਿੱਚ ਟਾਈਮ ਲੱਗ ਜਾਂਦਾ ਉਹਦੇ, ਹੋਰ ਕੁਝ ਨਹੀਂ।
ਸਰ, ਭੁਲੱਥ ਤਹਿਸੀਲ ਦੇ ਵਿੱਚ ਪਿਛਲੇ 6 ਮਹੀਨਿਆਂ ਤੋਂ ਬਿਨਾਂ ਰਜਿਸਟਰੀਆਂ ਐਨਓਸੀ ਤੋਂ ਹੋ ਰਹੀਆਂ ਨੇ। ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਹੋਇਆ, ਉਹਦੀ ਜਾਂਚ ਕਰਵਾਈ ਜਾਵੇ, ਜਿੱਥੇ ਸਰਕਾਰ ਨੂੰ ਚੂਨਾ ਲੱਗਾ ਬੜਾ ਤਗੜਾ ਜੀ।
ਲਿਖ ਕੇ ਜੀ ਦੇ ਦਿਓ ਜੀ ਕਰਾ।
ਉਹ ਤੁਸੀਂ ਡਿਟੇਲ ਹੈ ਜਿਹੜੀ ਭੇਜੋ ਜੀ ਮੇਰੇ ਕੋਲ, ਤੁਸੀਂ ਇਨਕੁਆਇਰੀ ਕਰਾ ਦਿੰਦੇ ਆ। ਜਿਹੜੇ ਕਿਸੇ ਨੇ ਵੀ ਇੱਕ ਨਵੇਂ ਪੈਸੇ ਦੀ ਕੋਈ ਐਮਬੈਜ਼ਲਮੈਂਟ ਕੀਤੀ ਹੋਊਗੀ, ਚੂਨਾ ਲਾਉਣ ਦੀ ਕੋਸ਼ਿਸ਼ ਵੀ ਕੀਤੀ ਹੋਊਗੀ, ਮੈਂ ਕਹਿੰਦਾ ਜੀ ਕੀਤੀ ਗਈ ਤਾਂ ਦੂਰ ਦੀ ਗੱਲ ਹੈ, ਜੇ ਕੋਸ਼ਿਸ਼ ਵੀ ਕੀਤੀ ਜਾਊਗੀ ਤਾਂ ਉਹ ਬਖਸ਼ਿਆ ਨਹੀਂ ਜਾਊਗਾ।
ਕੋਸ਼ਿਸ਼ ਨਹੀਂ ਕੀਤੀ ਗਈ ਏ।
ਵਿਰੋਧੀ ਪਾਰਟੀ ਵੱਲੋਂ ਕਿਸਾਨਾਂ ਦਾ ਮਸਲਾ ਹੈਗਾ ਆ ਕਿ ਸਮਾਨ ਜਿਹੜਾ ਆ ਕੁਝ ਲੀਡਰਾਂ ਦੇ ਘਰੋਂ ਮਿਲਦਾ ਪਿਆ ਵਾ, ਕੁਝ ਥਾਣਿਆਂ ਤੇ ਮਿਲਦਾ ਪਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਧਿਆਨ ਦੇ ਵਿੱਚ ਆਈ ਜੀ। ਜੇ ਕੋਈ ਕਿਸੇ ਨੂੰ ਕੋਈ ਕੰਸਰਨ ਹੈਗਾ ਤਾਂ ਦੱਸ ਦਿਓ, ਉਹ ਤਾਂ ਹੋ ਜੂਗਾ ਕੀ।
ਕਿਸਾਨਾਂ ਦੇ ਮਸਲੇ ਲੈ ਕੇ ਕੋਈ ਸਰਕਾਰ ਵੱਲੋਂ ਕੋਈ ਪਹਿਲ ਕਦਮੀ ਕੀਤੀ ਜਾ ਰਹੀ ਸੈਂਟਰ ਦੇ ਨਾਲ ਕੋਈ ਇਦਾਂ ਦਾ ਕੋਈ ਜਿਹੜਾ ਮਸਲਾ ਹੱਲ ਹੋ ਜੇ?
ਪੰਜਾਬ ਸਰਕਾਰ, ਦੇਖੋ, ਇਸ ਤਰ੍ਹਾਂ ਹੈ ਕਿ ਆਲਰੇਡੀ ਬਹੁਤ ਸਾਰੀਆਂ ਮੀਟਿੰਗਸ ਨੇ ਜਿਹੜੀਆਂ ਉਹ ਪੰਜਾਬ ਸਰਕਾਰ ਵੱਲੋਂ ਇਨੀਸ਼ੀਏਟ ਕਰਕੇ ਉਹ ਕਰਵਾਈਆਂ ਜਾ ਚੁੱਕੀਆਂ ਨੇ।
ਸਰ, ਸਰਕਾਰੀ ਕਾਲਜ ਭੁਲੱਥ ਵੀ ਜਿਹੜਾ ਬੜੇ ਪਿਛਲੇ 30 ਸਾਲ ਤੋਂ ਅਪਗ੍ਰੇਡ ਨਹੀਂ ਹੋਇਆ ਜੀ, ਬੱਚਿਆਂ ਨੂੰ ਧੱਕੇ ਖਾਣੇ ਪੈਂਦੇ ਨੇ, ਬੱਸਾਂ ਵੀ ਨਹੀਂ ਪ੍ਰੋਪਰ ਜਾਂਦੀਆਂ ਜਲੰਧਰ ਨੂੰ ਜੀ।
ਜਿਹਦੇ
ਉਹ ਵੀ
ਚਲੋ 30 ਸਾਲਾਂ ਦਾ ਜਿਨ੍ਹਾਂ ਜਿਨ੍ਹਾਂ ਨੂੰ ਚੁਣਦਾ ਰਿਹਾ ਭੁਲੱਥ, ਉਹਨਾਂ ਤੋਂ ਹਿਸਾਬ ਕਿਤਾਬ ਲਓ ਜੀ।
ਹੁਣ ਤੁਸੀਂ ਨਹੀਂ, 3 ਸਾਲ ਹੋ ਗਏ ਸਰ, ਤੁਸੀਂ ਅਪਗ੍ਰੇਡ ਕਰਦੇ ਜੀ।
ਹੁਣ ਤੁਸੀਂ ਕਹਿ ਹੁਣ ਸ਼ੁਰੂ ਕਰਾ ਦਿੰਦੇ ਆ।